ਬਾਈ, ਜਿਹੜੀ ਤੁਸੀਂ ਇਹ ਕਣਕ ਦੇਖ ਰਹੇ ਹੋ, ਕਣਕ ਦੇ ਵਿੱਚ ਲੋਕ ਫਿਰ ਰਹੇ ਨੇ, ਤੁਸੀਂ ਦੇਖ ਰਹੇ ਹੋ ਕਿ ਕਣਕ ਦਾ ਹਾਲ ਦੇਖ ਲਓ ਕੀ ਕਰਤਾ। ਇਹ ਜਿਹੜੀਆਂ ਤਸਵੀਰਾਂ ਨੇ, ਇਹ ਖਨੌਰੀ ਬਾਰਡਰ ਦੀਆਂ ਤਸਵੀਰਾਂ ਨੇ। ਖਨੌਰੀ ਦੇ ਆਸ-ਪਾਸ ਜਿਹੜੇ ਖੇਤ ਨੇ, ਉਹਨਾਂ ਦਾ ਇਹੀ ਹਾਲ ਹੈ। ਖਾਸ ਕਰਕੇ ਜਿਹੜੀ ਇਹ ਕਣਕ ਹੈ ਜਿਹੜੀ ਤੁਸੀਂ ਦੇਖ ਰਹੇ ਹੋ, ਇਸ ਦੇ ਵਿੱਚ ਬਹੁਤ ਸਾਰੇ ਕਿਸਾਨ ਆਏ ਦਿਨ ਕਣਕ ਦੇ ਵਿੱਚ ਚਲੇ ਜਾਂਦੇ ਨੇ, ਇਸੇ ਕਰਕੇ ਕਣਕ ਦਾ ਇਹ ਹਾਲ ਹੋ ਗਿਆ। ਜਾਣੀ ਕਿ ਮੈਨੂੰ ਤਾਂ ਐ ਲੱਗਦਾ ਕਿ ਅਗਰ ਇਹ ਧਰਨਾ ਥੋੜੇ ਜਿਹੇ ਦਿਨ ਹੋਰ ਚੱਲ ਗਿਆ ਤਾਂ ਬੰਦੇ ਦੇ ਪੱਲੇ ਇੱਕ ਦਾਣਾ ਵੀ ਨਹੀਂ ਪੈਣਾ ਅਤੇ ਇਹ ਬਿਲਕੁਲ ਰੜਾ ਮੈਦਾਨ ਹੋ ਜਾਊਗਾ। ਬਾਕੀ ਦੋਸਤੋ, ਜਿਹੜੇ ਬੰਦੇ ਦੀ ਇਹ ਕਣਕ ਹੈ, ਕਹਿੰਦੇ ਇਹਨਾਂ ਕਣਕਾਂ ਵਾਲਿਆਂ ਨੂੰ ਵੀ ਪਹਿਲਾਂ ਉਧਰੋਂ ਕਿਹਾ ਗਿਆ ਸੀ ਕਿ ਕਣਕਾਂ ਦੇ ਵਿੱਚ ਪਾਣੀ ਵਗੈਰਾ ਲਗਾਓ ਤਾਂ ਕਿ ਜਿਹੜੇ ਕਿਸਾਨ ਨੇ ਇੱਥੋਂ ਦੀ ਟੱਪ ਨਾ ਸਕਣ। ਚਾਹੇ ਇਹਨਾਂ ਨੇ ਪਾਣੀ ਵੀ ਲਾਇਆ, ਪਰ ਦੋਸਤੋ ਆਏ ਦਿਨ ਜਿਹੜੇ ਕਿਸਾਨ ਕਣਕ ਦੇ ਵਿੱਚ ਜਾਂਦੇ ਨੇ, ਕਣਕ ਦਾ ਹਾਲ ਇਸੇ ਕਰਕੇ ਇਹ ਹੋ ਗਿਆ। ਬਹੁਤ ਸਾਰੀਆਂ ਵੀਡੀਓ ਐਸੀਆਂ ਆਈਆਂ ਸੀ, ਆਪਣੇ ਪੰਜਾਬ ਦੇ ਮੁੰਡਿਆਂ ਨੇ ਇਹਨਾਂ ਹਰਿਆਣੇ ਦੇ ਕਿਸਾਨਾਂ ਨੂੰ ਕਿਹਾ ਸੀ ਕਿ ਬਾਈ ਤੁਹਾਡਾ ਨੁਕਸਾਨ ਹੋ ਗਿਆ, ਪਰ ਅਸੀਂ ਆਪਣਾ ਨੰਬਰ ਦਿੰਨੇ ਆ, ਤੁਹਾਡਾ ਜਿੰਨਾ ਵੀ ਨੁਕਸਾਨ ਹੈ ਸਾਨੂੰ ਤੁਸੀਂ ਕੰਟੈਕਟ ਕਰ ਲਿਓ, ਜਿੰਨੀ ਕਣਕ ਦਾ ਤੁਹਾਡਾ ਨੁਕਸਾਨ ਹੋਇਆ ਓਨੀ ਕਣਕ ਅਸੀਂ ਤੁਹਾਡੇ ਘਰੇ ਆ ਕੇ ਸਿੱਟ ਕੇ ਜਾਵਾਂਗੇ, ਤੁਹਾਨੂੰ ਸਾਡੇ ਕੋਲੇ ਆਉਣ ਦੀ ਵੀ ਜ਼ਰੂਰਤ ਨਹੀਂ। ਪਰ ਦੋਸਤੋ ਹੁਣ ਪਤਾ ਲੱਗਿਆ ਹੈ ਜਿਹੜੇ ਇਹ ਕਿਸਾਨ ਨੇ ਇਹ ਆਪ ਵੀ ਰੱਜੇ ਪੁੱਜੇ ਨੇ, ਜਾਣੀ ਕਿ ਆਪ ਵੀ ਘਰੋਂ ਠੀਕ ਨੇ, ਇਹਨਾਂ ਨੂੰ ਕਿਸੇ ਵੀ ਚੀਜ਼ ਦੀ ਘਾਟ ਨਹੀਂ। ਨਾਲ ਹੀ ਇਹਨਾਂ ਕਿਸਾਨਾਂ ਨੂੰ ਕਿਸੇ ਉੱਪਰ ਗੁੱਸਾ ਵੀ ਨਹੀਂ ਹੈ। ਇਹਨਾਂ ਦਾ ਕਹਿਣਾ ਹੈ ਕਿ ਕੋਈ ਚੱਕਰ ਨਹੀਂ ਹੈ, ਸਾਡੇ ਪੱਲੇ ਭਾਵੇਂ ਦਾਣਾ ਨਾ ਪਵੇ, ਸਾਨੂੰ ਕੋਈ ਪਰਵਾਹ ਨਹੀਂ, ਕਿਉਂਕਿ ਇਹਨਾਂ ਨੂੰ ਵੀ ਪਤਾ ਕਿ ਹੱਕਾਂ ਦੀ ਲੜਾਈ ਇੱਥੇ ਚੱਲ ਰਹੀ ਹੈ। ਆਸ-ਪਾਸ ਦੇ ਕਈ ਕਿਸਾਨਾਂ ਦੇ ਨਾਲ ਵੀ ਸਾਡੀ ਗੱਲਬਾਤ ਹੋਈ। ਮੈਂ ਖੁਦ ਕਈਆਂ ਨੂੰ ਪੁੱਛਿਆ ਕਿ ਬਾਈ ਤੁਹਾਡਾ ਕਾਫੀ ਜ਼ਿਆਦਾ ਨੁਕਸਾਨ ਹੋ ਗਿਆ। ਬਾਈਆਂ ਦਾ ਕਹਿਣਾ ਸੀ ਕਿ ਕੋਈ ਗੱਲ ਨਹੀਂ ਬਾਈ, ਜੋ ਹੋ ਗਿਆ ਜਰ ਲਾਂਗੇ। ਮੈਂ ਇਹ ਵੀ ਕਿਹਾ ਕਿ ਬਹੁਤ ਸਾਰੇ ਕਿਸਾਨਾਂ ਨੇ ਤੁਹਾਨੂੰ ਆਫਰ ਕਰਿਆ ਕਿ ਜਿਹੜੀ ਕਣਕ ਹੈ ਅਸੀਂ ਭੇਜ ਦਾਂਗੇ, ਤੁਸੀਂ ਜਿਹੜਾ ਤੁਹਾਡਾ ਨੁਕਸਾਨ ਹੋਇਆ ਅਸੀਂ ਭਰਪਾਈ ਕਰਾਂਗੇ। ਤਾਂ ਇਹ ਬੰਦੇ ਜਿਹੜਾ ਨੁਕਸਾਨ ਹੋਇਆ ਉਹ ਵੀ ਲੈਣ ਨੂੰ ਤਿਆਰ ਨਹੀਂ ਹੈਗੇ। ਇਹ ਆਖ ਰਹੇ ਨੇ ਕਿ ਕੋਈ ਚੱਕਰ ਨਹੀਂ ਹੈਗਾ, ਜੋ ਹੋ ਗਿਆ ਸੋ ਹੋ ਗਿਆ, ਕਈ ਵਾਰ ਐਸੇ ਵਾਧੇ ਘਾਟੇ ਜ਼ਿੰਦਗੀ 'ਚ ਹੋ ਜਾਂਦੇ ਨੇ। ਅੱਗੇ ਦਿਖਾ ਦੇਣਾ ਤੁਹਾਨੂੰ ਸਾਰੇ ਤਰ੍ਹਾਂ ਦਾ, ਖੱਬੇ ਸੱਜੇ ਜਿਹੜੇ ਪਾਸੇ ਵੀ ਤੁਸੀਂ ਮਰਜ਼ੀ ਨਿਗਾਹ ਮਾਰ ਲਓ, ਬਿਲਕੁਲ ਜਿਹੜੀ ਕਣਕ ਹੈ ਸਾਰੇ ਪਾਸੇ ਇਸੇ ਤਰ੍ਹਾਂ ਵਿਛੀ ਹੋਈ ਹੈ। ਮੈਂ ਕਾਫੀ ਦੂਰ ਤੱਕ ਇਹ ਜਿਹੜਾ ਏਰੀਆ ਸਾਰਾ ਘੁੰਮ ਕੇ ਦੇਖਿਆ। ਮੈਂ ਸੋਚਿਆ ਕਿ ਇਹਨਾਂ ਕਿਸਾਨਾਂ ਦੀ ਜਿਹੜੀ ਗੱਲ ਹੈ, ਇਹਨਾਂ ਕਿਸਾਨਾਂ ਦੀ ਵੀ ਗੱਲ ਤੁਹਾਡੇ ਨਾਲ ਸਾਂਝਾ ਕਰੀ ਜਾਵੇ, ਕਿਉਂਕਿ ਇਹ ਇੱਕ ਐਸਾ ਪਹਿਲੂ ਹੈ ਜਿਹੜਾ ਹੋ ਸਕਦਾ ਕਿਸੇ ਨੇ ਨੋਟ ਨਾ ਕਰਿਆ ਹੋਵੇ, ਕਿਉਂਕਿ ਅਗਲਾ ਸੋਚ ਲੈਂਦਾ ਕਿ ਕਣਕ 'ਚ ਉਤਰਿਆ ਕਿਹੜਾ ਵੱਡੀ ਗੱਲ ਹੈ। ਤੁਹਾਨੂੰ ਪਤਾ ਕਿ ਕਿੱਡਾ ਵੱਡਾ ਨੁਕਸਾਨ ਹੈ, ਕਿੰਨਾ ਸਮਾਂ ਲਗਾ ਕੇ, ਕਿੰਨਾ ਖਰਚਾ ਕਰਕੇ ਜਿਹੜੀ ਫਸਲ ਹੈ ਤਿਆਰ ਹੁੰਦੀ ਆ। ਕਿੰਨੇ ਲੋਕ ਤੁਸੀਂ ਦੇਖ ਰਹੇ ਹੋ ਕਿ ਆਲੇ ਦਾਲੇ ਕਿੰਨੇ ਲੋਕ ਬਾਈ ਦੀ ਫਸਲ 'ਚ ਉਤਰੇ ਹੋਏ ਨੇ। ਪਰ ਯਾਰ ਘੈਂਟ ਬੰਦੇ ਨੇ, ਗੁੱਸਾ ਕੋਈ ਨਹੀਂ, ਕਿਸੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਜੋ ਹੋ ਗਿਆ ਕਹਿੰਦੇ ਸੋ ਹੋ ਗਿਆ। ਬਾਕੀ ਬਾਈ ਆਪਣੇ ਲੋਕਾਂ ਨੂੰ ਵੀ ਯਾਰ ਥੋੜਾ ਧਿਆਨ ਦੇਣਾ ਚਾਹੀਦਾ ਕਿ ਜਿੰਨਾ ਹੋ ਸਕੇ ਇਹਨਾਂ ਕਿਸਾਨਾਂ ਬਾਰੇ ਵੀ ਸੋਚੋ, ਇਹਨਾਂ ਕਿਸਾਨਾਂ ਦਾ ਜਿੰਨਾ ਹੋ ਸਕੇ ਬਚਾਅ ਕਰੋ, ਕਿਉਂਕਿ ਯਾਰ ਇਹਨਾਂ ਦੇ ਪੱਲੇ ਕੁਝ ਪੈ ਜੇ, ਅਗਰ ਇਹ ਧਰਨਾ ਲੰਬੇ ਦਿਨ ਚੱਲਦਾ ਰਿਹਾ ਤਾਂ ਇਹਨਾਂ ਬਾਈਆਂ ਦੇ ਪੱਲੇ ਕੁਝ ਨਹੀਂ ਪੈਣਾ, ਸਾਰੇ ਆਲੇ ਦਾਲੇ ਜਿਹੜੇ ਹੈਗਾ ਬਿਲਕੁਲ ਰੜੇ ਮੈਦਾਨ ਹੋ ਜਾਣਗੇ। ਚਾਹੇ ਯਾਰ ਕੋਈ ਕਿਸਾਨ ਜਿੰਨਾ ਵੀ ਅਮੀਰ ਹੈ, ਪਰ ਉਸ ਨੂੰ ਆਪਣੀ ਫਸਲ ਦੀ ਉਡੀਕ ਜ਼ਰੂਰ ਹੁੰਦੀ ਹੈ। ਤਾਂ ਦੋਸਤੋ ਜਿੰਨਾ ਇਸ ਦਾ ਬਚਾਅ ਹੋ ਸਕਦਾ ਆਲੇ ਦਾਲੇ ਦਾ, ਤਾਂ ਕਿਰਪਾ ਕਰਕੇ ਜ਼ਰੂਰ ਕਰਿਆ ਕਰੋ ਆਲੇ ਦਾਲੇ ਬਚਾਅ, ਕਿ ਜਿੰਨਾ ਨੁਕਸਾਨ ਘੱਟ ਹੋਵੇ ਓਨੀ ਚੰਗਾ। ਤਾਂ ਦੋਸਤੋ ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ ਤਾਂ ਪੇਜ ਨੂੰ ਫੋਲੋ ਕਰਕੇ ਵੀਡੀਓ ਨੂੰ ਸ਼ੇਅਰ ਕਰ ਦਿਓ। ਨਾਲ ਹੀ ਅਗਰ ਤੁਸੀਂ YouTube ਦੇ ਉੱਪਰ ਇਹ ਵੀਡੀਓ ਦੇਖ ਰਹੇ ਹੋ ਤਾਂ ਆਪਣੇ Jatt Babe television YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ, ਰੱਬ ਰਾਖਾ।